diljit ਦੇ Show 'ਚ ਭੰਗੜਾ ਪਾਉਂਦੀ ਨਜ਼ਰ ਆਈ Deepika Padukone, ਸੋਸ਼ਲ ਮੀਡੀਆ ਤੇ ਵਾਇਰਲ ਹੋਈ ਇਹ ਵੀਡੀਓ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ Show ਨਵੇਂ ਨਕੋਰੇ। ਬਾਲੀਵੁੱਡ ਅਦਾਕਾਰਾ Deepika Padukone ਨੂੰ ਬੈਂਗਲੌਰ 'ਚ diljit dosanjh ਦੇ concert 'ਚ ਆਪਣੀ ਧੀ ਦੁਆ ਤੇ ਪਤੀ ਰਣਵੀਰ ਸਿੰਘ ਤੋਂ ਬਿਨਾਂ ਦੇਖਿਆ ਗਿਆ ਸੀ, ਜੋ ਹਾਲ ਹੀ 'ਚ ਸਿੰਘਮ ਅਗੇਨ ਦੇ ਵਿੱਚ ਨਜ਼ਰ ਆਈ ਸੀ। ਕੁਝ ਵਾਇਰਲ ਵੀਡੀਓਜ਼ 'ਚ ਦੇਖਿਆ ਜਾ ਸਕਦਾ ਹੈ ਕਿ ਉਹ ਪੰਜਾਬੀ ਮੈਗਾ ਸਟਾਰ diljit dosanjh ਦੇ concert 'ਚ ਸਟੇਜ ਤੇ ਖੂਬ ਡਾਂਸ ਕਰਦੀ ਨਜ਼ਰ ਆ ਰਹੀ ਹੈ। ਗਾਇਕ ਨੇ ਵੀ ਅਦਾਕਾਰਾ ਦੀ ਤਾਰੀਫ ਕੀਤੀ। ਧੀ ਦੁਆ ਦੇ ਜਨਮ ਤੋਂ ਬਾਅਦ ਬ੍ਰੇਕ ਤੇ ਚੱਲ ਰਹੀ ਦੀਪਿਕਾ ਮਾਂ ਬਣਨ ਤੋਂ ਬਾਅਦ ਪਹਿਲੀ ਵਾਰ ਕਿਸੇ concert ਦੇ ਵਿੱਚ ਨਜ਼ਰ ਆਈ। ਹੁਣ Deepika Padukone ਅਤੇ diljit dosanjh social media ਤੇ ਸੁਰਖੀਆਂ 'ਚ ਨੇ। ਗਾਇਕ ਅਦਾਕਾਰ diljit dosanjh ਨੇ, ਉਹਨਾਂ ਦੀ ਟੀਮ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਵੀਡੀਓ ਸਾਂਝਾ ਕਰਕੇ at the rate Deepika Padukone Bangalore ਲਿਖਿਆ ਹੈ। ਇਹ ਵੀਡੀਓ ਉਹਨਾਂ ਦੇ ਗੀਤ ਲਵਰ ਦਾ ਹੈ ਅਤੇ ਇਸ ਤੇ ਦੀਪਿਕਾ ਆਪਣੇ ਦੋਸਤਾਂ ਦੇ ਨਾਲ concert ਦੇ ਵਿੱਚ ਡਾਂਸ ਕਰਦੀ ਅਤੇ ਮਸਤੀ ਕਰਦੀ ਨਜ਼ਰ ਆ ਰਹੀ ਹੈ। ਚਿੱਟੇ ਰੰਗ ਦੇ ਟੌਪ ਅਤੇ ਜੀਨਸ ਪਹਿਨੇ ਉਹ ਭੰਗੜਾ ਪਾਉਂਦੀ ਨਜ਼ਰ ਆ ਰਹੀ ਹੈ, ਜਦੋਂ ਕਿ diljit ਸਟੇਜ ਤੇ ਪ੍ਰਦਰਸ਼ਨ ਕਰ ਰਿਹਾ ਹੈ। ਜਦੋਂ ਕੈਮਰਾ ਸਟੇਜ ਵੱਲ ਮੁੜਦਾ ਹੈ ਤਾਂ ਹੱਸ-ਹੱਸ ਗੀਤ ਤੇ ਨੱਚਣਾ ਸ਼ੁਰੂ ਕਰ ਦਿੰਦੀ ਹੈ, ਜਿਸ ਦੇ ਵਿੱਚ ਉਸ ਦੇ ਪਿੱਛੇ ਇੱਕ ਗ੍ਰਾਫਿਕ ਦਿਖਾਇਆ ਗਿਆ। ਇਸ ਦੌਰਾਨ diljit ਰਵਾਇਤੀ ਪੰਜਾਬੀ ਪਹਿਰਾਵੇ ਦੇ ਵਿੱਚ ਨਜ਼ਰ ਆ ਰਹੇ ਨੇ। ਇਹ ਵੀਡੀਓ ਦੇ ਵਿੱਚ diljit ਅਤੇ ਦੀਪਿਕਾ ਲਵਰ ਗੀਤ ਤੇ ਇਕੱਠੇ ਡਾਂਸ ਕਰਦੇ ਨਜ਼ਰ ਆ ਰਹੇ ਨੇ। ਉੱਥੇ ਹੀ ਉਹਨਾਂ ਨੇ ਆਪਣਾ ਗੀਤ, ਹਿੱਟ ਗੀਤ ਜੋ diljit ਹੈ ਹੱਸ ਹੱਸ, ਉਹ ਵੀ ਗਾਇਆ। ਸੋਸ਼ਲ ਮੀਡੀਆ ਤੇ ਇੱਕ ਹੋਰ ਵੀਡੀਓ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਦੀਪਿਕਾ ਉਸ ਨੂੰ ਕੁਝ ਕੰਨੜ ਲਾਈਨਾਂ ਸਿਖਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿਸ ਕਾਰਨ ਦਰਸ਼ਕ ਉਸ ਲਈ ਤਾੜੀਆਂ ਵਜਾਉਂਦੇ ਨੇ। ਬਾਅਦ ਦੇ ਵਿੱਚ diljit ਨੇ ਅਦਾਕਾਰਾ ਦੀ ਤਾਰੀਫ ਕਰਦੇ ਹੋਏ ਕਿਹਾ ਕਿ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਦੋਸਤੋ, ਅਸੀਂ ਵੱਡੇ ਪਰਦੇ ਤੇ ਸਭ ਤੋਂ ਖੂਬਸੂਰਤ ਅਭਿਨੇਤਰੀ ਦੇਖੀ ਹੈ, ਅੱਜ ਸਾਡੇ ਵਿਚਕਾਰ ਹੈ। ਆਪਣੇ ਦਮ ਤੇ ਉਹਨਾਂ ਨੇ ਬਾਲੀਵੁੱਡ 'ਚ ਆਪਣੀ ਖਾਸ ਜਗ੍ਹਾ ਬਣਾਈ ਹੈ। ਤੁਹਾਨੂੰ ਮਾਣ ਹੋਣਾ ਚਾਹੀਦਾ ਹੈ, ਸਾਨੂੰ ਸਭ ਨੂੰ ਮਾਣ ਹੈ। ਸੋ ਇਹ ਵੀਡੀਓ ਤੁਸੀਂ ਖੁਦ ਦੇਖ ਲਵੋ।